Punjabi Tabsra ਤੇ ਤੁਹਾਡਾ ਸਵਾਗਤ। ਤੇ ਅੱਜ ਆਪਾਂ ਗੱਲ ਕਰਾਂਗੇ, ਅੱਜ ਫੇਰ ਤਿੰਨ ਚੀਜ਼ਾਂ ਬਾਰੇ ਆਪਾਂ ਗੱਲ ਕਰਾਂਗੇ: ਰਫਤਾਰ, ਗੁਫਤਾਰ ਤੇ ਦਸਤਾਰ। ਸਾਥੀਓ, ਮੈਨੂੰ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰਨ ਦਾ ਦਫ਼ਤਰਾਂ 'ਚ ਵੀ ਮੌਕਾ ਮਿਲਿਆ, ਤਾਂ ਸਾਡੇ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਬੜੇ ਮਿਹਨਤੀ ਅੰਮ੍ਰਿਤਧਾਰੀ, ਉਹ ਇੱਕ ਦਿਨ ਬੈਠੇ ਬੈਠੇ ਗੱਲਾਂ ਕਰਨ ਲੱਗ ਗਏ ਸਾਡੇ ਨਾਲ। ਕਹਿੰਦੇ, ਯਾਰ ਬੰਦੇ 'ਚ ਤਿੰਨ ਗੱਲਾਂ ਹੋਣੀਆਂ ਚਾਹੀਦੀਆਂ ਨੇ, ਬੰਦੇ ਦੀ ਜਿਹੜੀ ਰਫਤਾਰ ਆ, ਗੁਫਤਾਰ ਆ ਤੇ ਦਸਤਾਰ ਆ। ਤੇ ਉਹਦੀ ਵਿਆਖਿਆ ਦੋਸਤੋ ਇਹ ਕੀਤੀ ਉਹਨਾਂ ਨੇ, ਕਹਿੰਦੇ ਵੀ ਜੇਕਰ ਬੰਦੇ ਦੀ ਜਿਹੜੀ ਰਫਤਾਰ ਆ ਨਾ ਕੰਮਾਂ ਕਾਰਾਂ ਦੀ ਜ਼ਿੰਦਗੀ ਦੇ ਵਿੱਚ, ਬੰਦੇ ਦੂਜੇ ਬੰਦਿਆਂ ਨਾਲੋਂ ਵੀਹ ਪੱਚੀ ਪਰਸੈਂਟ ਵੱਧ ਚਾਹੀਦੀ ਆ। ਜੇ ਬੰਦਾ ਵੀਹ ਪੱਚੀ ਪਰਸੈਂਟ ਤੇਜ਼ ਤੁਰਦਾ, ਕੰਮਾਂ ਨੂੰ ਛੇਤੀ ਨਿਬੇੜਦਾ, ਤਾਂ ਉਹ ਬਿਲਕੁਲ ਜੇਤੂ ਬਣ ਜਾਂਦਾ, ਤੇ ਜੇਕਰ ਸੁਸਤੀ ਆ, ਆਲਸ ਆ, ਫਿਰ ਪਿੱਛੇ ਰਹਿ ਜਾਂਦਾ। ਤੇ ਅਗਲੀ ਗੱਲ ਦੋਸਤੋ ਹੈਗੀ ਹੈ ਗੁਫਤਾਰ। ਗੁਫਤਾਰ ਹੁੰਦੀ ਹੈ ਗੁਫ਼ਤਗੂ, ਗੁਫ਼ਤਗੂ ਹੁੰਦੀ ਹੈ ਗੱਲਬਾਤ। ਕਈ ਬੰਦੇ ਗੱਲ ਬੜੀ ਵਧੀਆ ਕਰਨਗੇ, ਬੜੀ ਯਾਰ ਕੰਮ ਦੀ ਗੱਲ ਕਰਨਗੇ, ਪਰ ਉਹ ਝਾਕੀ ਕੰਧ ਕੰਨੀ ਜਾਣਗੇ ਜਾਂ ਕੀ ਹੋਊਗਾ, ਧੌਣ ਨੀਵੀਂ ਪਾ ਲੈਣਗੇ। ਤਾਂ ਆਪਾਂ ਕਹਿੰਦੇ ਯਾਰ ਵੀ ਗੱਲ 'ਚ ਬੜਾ ਦਮ ਸੀਗਾ, ਗੱਲ ਬੜੀ ਵਧੀਆ ਕੀਤੀ, ਪਰ ਬੰਦੇ ਦੀ ਧੌਣ 'ਚ ਕੌਨਫੀਡੈਂਸ ਨਹੀਂ ਸੀਗਾ। ਸੋ ਜਦੋਂ ਗੱਲ ਕਰਨੀ ਆ, ਪੂਰੀ ਆਕੜ ਕੇ, ਪੂਰੇ ਕੌਨਫੀਡੈਂਸ ਨਾਲ, ਪੂਰੇ ਜਜ਼ਬੇ ਨਾਲ ਗੱਲ ਕਰਨੀ ਆ, ਤੇ ਫੇਰ ਹੀ ਤੁਹਾਡੀ ਗੱਲ ਆ ਜਿਹੜੀ ਉਹ ਅਸਰ ਛੱਡਦੀ ਆ। ਤੇ ਤੀਸਰਾ ਸਾਥੀਓ ਦਸਤਾਰ। ਦਸਤਾਰ ਦਾ ਸਾਡੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨ ਨੇ ਬਹੁਤ ਵੱਡਾ ਮਹੱਤਵ, ਬਹੁਤ ਇੱਕ ਵੱਡਾ ਰੁਤਬਾ, ਬਹੁਤ ਵੱਡਾ ਲਕਬ ਆ। ਤੇ ਆਪਾਂ ਇਹਦਾ ਥੋੜ੍ਹਾ ਜਿਹਾ ਹੋਰ ਵਿਸਤਾਰ ਕਰੀਏ। ਦਸਤਾਰ ਬੰਦੇ ਦਾ ਪਹਿਰਾਵਾ, ਤੁਹਾਡੇ ਕਿਹੜੇ ਕਲਰ ਜੱਚਦੇ ਨੇ, ਕਿਹੋ ਜਿਹੇ ਕੱਪੜੇ ਤੁਸੀਂ ਪਾਉਣੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਦਸਤਾਰ ਦੇ ਵਿੱਚ ਆਉਂਦੀਆਂ ਨੇ। ਸੋ ਤੁਹਾਡੀ ਦਸਤਾਰ ਆ ਜਿਹੜੀ, ਆਪਾਂ ਕਹਿੰਦੇ ਆ ਵੀ ਸੁਰਮਾ ਪਾ ਤਾਂ ਹਰੇਕ ਲੈਂਦਾ, ਪਰ ਮਟਕਾਉਣਾ ਕਿਸੇ ਕਿਸੇ ਨੂੰ ਆਉਂਦਾ। ਤੇ ਇਸ ਕਰਕੇ ਤੁਹਾਡਾ ਪਹਿਰਾਵਾ, ਤੁਹਾਡੀ ਡਰੈਸ ਅਪ, ਇਹ ਵੀ ਬਹੁਤ ਵੱਡਾ ਮਹੱਤਵ ਆ ਇਹਦਾ ਆਪਣੇ ਆਪ ਦੇ ਵਿੱਚ। ਸੋ ਇਸ ਕਰਕੇ ਅੱਜ ਦੀ ਆਪਣੀ ਟਾਕ ਸੀਗੀ ਤਿੰਨ ਚੀਜ਼ਾਂ ਆਪਣੇ ਕੋਲੇ: ਰਫਤਾਰ, ਗੁਫਤਾਰ ਤੇ ਦਸਤਾਰ। ਸਾਥੀਓ, ਇਹ ਤਿੰਨੇ ਚੀਜ਼ਾਂ ਨੂੰ ਆਪਦੇ ਸੁਭਾਅ ਦੇ ਵਿੱਚ ਲੈ ਕੇ ਆਓ ਤੇ ਆਪਣਾ ਡੰਕਾ ਜਿੱਤ ਦਾ ਵਜਾਓ। ਜ਼ਿੰਦਗੀ ਬਹੁਤ ਥੋੜ੍ਹੀ ਆ, ਕੰਮਾਂ ਲਈ, ਅੱਗੇ ਵਧਣ ਲਈ, ਲੋਕਾਂ ਨੂੰ ਸਹਿਯੋਗ ਕਰਨ ਲਈ, ਪਿਆਰ ਕਰਨ ਲਈ, ਤੇ ਜੋ ਹੈ ਥੱਲੇ ਲੋਕ ਸਾਡੇ ਥੱਲੇ ਨੇ ਉਹਨਾਂ ਨੂੰ ਉੱਪਰ ਚੱਕਣ ਲਈ। ਸੋ ਆਪਾਂ ਇਹੋ ਜਿਹੀਆਂ ਗੱਲਾਂ Punjabi Tabsra ਤੇ ਤੁਹਾਡੇ ਨਾਲ ਸ਼ਬਦਾਂ ਦੀ ਸਾਂਝ ਪਾਉਂਦੇ ਰਹਿੰਦੇ ਆ। ਤੁਸੀਂ ਬੜੀਆਂ ਵੀਡੀਓ ਸ਼ੇਅਰ ਕਰਦੇ ਹੋ, ਬੜਾ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀ ਗੱਲ ਵੀ ਤਿੰਨ ਚੀਜ਼ਾਂ ਤੁਸੀਂ ਆਪਣੇ ਸੁਭਾਅ ਦੇ ਵਿੱਚ ਜ਼ਰੂਰ ਲੈ ਕੇ ਆਓਗੇ। ਜਿੰਦਾਬਾਦ ਰਹੋ, ਧੰਨਵਾਦ।